ਗੁੱਤਰੀ ਹੈਗੀ, ਬਹੁਤ ਗਲਤ ਹੋਇਆ।
ਹਾਂ।
ਪਹਿਲੀ ਗੱਲ ਤਾਂ ਉਹ। ਦੂਜੀ ਗੱਲ, ਇਹ ਦੋ ਮੁੰਡੇ ਦਾ ਨਾਂ ਲੈ ਰਹੇ ਹੈਗੇ, ਉਹ ਗਲਤ ਗੱਲ ਹੈਗੀ।
ਅੱਛਾ, ਕਿੰਨਾ ਕਿੰਨਾ ਦਾ?
ਉਸ ਟਾਈਮ ਸਰਪੰਚ ਇੱਕ ਤਾਂ ਸਰਪੰਚ ਬਲਦੇਵ ਸਿੰਘ ਆ, ਇੱਕ ਯਾਦਵਿੰਦਰ ਸਿੰਘ ਆ।
ਹੂੰ ਠੀਕ ਹੈ।
ਉਸ ਟਾਈਮ ਸਰਪੰਚ ਸਾਹਿਬ ਸਾਡੇ ਨਾਲ ਸੀਗੇ, ਅਸੀਂ ਧੂਰੀ ਮੈਰਿਜ ਤੇ ਗਏ ਹੋਏ ਸੀਗੇ।
ਠੀਕ ਹੈ।
ਮੈਰਿਜ ਤੋਂ ਅਸੀਂ ਤਕਰੀਬਨ ਸਾਢੇ ਕੁ ਪੰਜ ਵਜੇ ਤੁਰਿਆਂਗੇ, ਉਹਨਾਂ ਦੀ ਬੇਟੀ ਦੇ ਘਰੇ ਗਏ ਆਂਗੇ, ਨੌਰਾ ਪਿੰਡ, ਠੀਕ ਹੈ।
ਹੂੰ ਠੀਕ ਹੈ।
ਉੱਥੋਂ ਅਸੀਂ ਸੱਤ ਵਜੇ ਦੇ ਲਗਭਗ ਚੱਲੇ ਹਾਂ। ਸਾਨੂੰ ਹਾਲਾਂਕਿ ਉਸ ਗੱਲ ਦਾ ਕੋਈ ਪਤਾ ਨਹੀਂ ਸੀ।
ਅੱਛਾ, ਤੁਹਾਨੂੰ ਪਤਾ ਨਹੀਂ ਸੀ?
ਹੂੰ।
ਬਲਦੇਵ ਸਿੰਘ ਤੁਹਾਡੇ ਨਾਲ ਸੀਗੇ, ਕੋਈ ਫੋਨ ਵਗੈਰਾ ਇਹਨੇ ਮੁੰਡੇ ਨੇ ਜਿਹੜਾ ਪਰਮਿੰਦਰ ਹੈਗਾ ਪਗਲਾ ਉਹਨਾਂ ਉਹਨੇ ਕੀਤਾ ਹੋਵੇ?
ਨਹੀਂ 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 ਜੀ। ਹਾਂਜੀ। ਨਾ ਨਾ ਜੀ, ਅਸੀਂ ਲਾਈਵ ਦੇਖਿਆ ਸੀ ਰਜਿੰਦਰ।
ਅੱਛਾ, ਦੇਖੋ, ਜਿੱਥੋਂ ਤੱਕ ਅਸੀਂ ਦੋਹੇ ਧਿਰਾਂ ਦੀ ਇਹ ਕਾਂਡ ਹੈ ਵਾਪਰਿਆਗਾ, ਘਟਨਾ ਵਾਪਰੀ ਹੈ। ਹਾਂਜੀ ਸੇਠ ਜੀ, ਕੀ ਕਹਾਣੀ ਸੀ? ਤੁਹਾਡੇ ਕੋਲੇ ਪਹਿਲਾਂ ਕੌਣ ਬੈਠਾ ਸੀਗਾ?
ਬਾਬਾ ਜੀ ਪਰਮਿੰਦਰ ਬੈਠਾ ਜੀ, ਉਹ ਆਪਣਾ ਗੁਆਂਢੀ ਹੈ ਜੀ, ਸਾਹਮਣੇ ਘਰ ਹੀ ਹਾਂਜੀ।
ਅੱਛਾ, ਤੁਹਾਡਾ ਗੁਆਂਢੀ ਹੈ, ਤੁਹਾਡੇ ਦੁਕਾਨ ਦੇ ਸਾਹਮਣੇ ਗੇਟ ਹੈ।
ਸਾਹਮਣੇ ਗੇਟ ਆ ਜੀ, ਜਮਾਂ ਸਾਹਮਣੇ ਜੀ।
ਠੀਕ ਹੈ, ਉਹ ਬੈਠਾ ਸੀਗਾ ਤੇ ਰੂਬੀ ਬਾਅਦ ਦੇ ਵਿੱਚ ਆਇਆ।
ਉਹ ਬੈਠਾ ਸੀ। ਰੂਬੀ ਬਾਅਦ ਚ ਆਇਆ ਜੀ।
ਅ ਰੂਬੀ ਨੇ ਕੀ ਕਿਹਾ ਹੁਣ ਸਾਰਾ?
ਉਹਨੇ ਉਹਨੂੰ ਕੁਛ ਕਿਹਾ ਜੀ, ਮੈਂ ਇੱਧਰ ਮੈਚ ਲਾਈ ਬੈਠਾ ਸੀ ਮੋਬਾਈਲ ਤੇ।
ਅੱਛਾ, ਮੰਨ ਲਓ ਤੁਹਾਨੂੰ ਪਤਾ ਨਹੀਂ ਲੱਗਿਆ।
ਨਾ ਪਤਾ ਨਹੀਂ ਲੱਗਿਆ, ਕਿਹਾ ਜ਼ਰੂਰ ਹੈ ਜੀ ਕੁਛ ਤੇ ਉਹਦੀ, ਹਾਂ ਉਹਦੀ ਬਸ ਇਹ ਲੜ ਪਏ ਜੀ ਉੱਥੋਂ।
ਹਾਂ, ਕੋਈ ਗੱਲਬਾਤ ਕਹੀ ਹੈ। ਠੀਕ ਹੈ। ਤੇ ਉਹਨੇ ਪੱਗ ਜਾਣ ਬੁੱਝ ਕੇ ਲਾਹੀ ਹੈ ਜਾਂ ਤੁਸੀਂ ਉਦੋਂ ਦੇਖ ਰਹੇ ਸੀ ਜਾਂ ਕੋਈ ਲੜਾਈ ਦੇ ਵਿੱਚ ਲਈ ਹੈ?
ਹਾਂਜੀ। ਨਾ ਜੀ, ਜਦੋਂ ਅ, ਇਹਨਾਂ ਨੇ ਉਹ ਹੋ ਗਏ, ਇਹਨਾਂ ਦੀ ਆਪਸ ਵਿੱਚ ਝੜਪ ਹੋ ਗਈ, ਉਦੋਂ ਬਾਅਦ ਆਏ ਜੀ, ਉਦੋਂ ਨੂੰ ਪੱਗ ਲਹਿ ਗਈ ਸੀ।
ਅੱਛਾ, ਜਦੋਂ ਅੱਛਾ ਉਦੋਂ ਨੂੰ ਲੈ ਗਈ ਸੀ ਜਦੋਂ ਤੁਸੀਂ ਤੁਸੀਂ ਬਾਹਰ ਆਏ ਹੋ।
ਹਾਂਜੀ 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 ਦੁਕਾਨ ਤੋਂ ਬਾਹਰ ਆਏ ਜੀ।
ਠੀਕ ਹੈ। ਸੋ ਦੇਖੋ ਜੀ ਸੰਗਤ ਜੀ, ਅਸੀਂ ਦੂਜੀ ਧਿਰ ਦਾ ਪੱਖ ਵੀ ਸੁਣਨ ਵਾਸਤੇ ਆਏ ਆ। ਪਹਿਲਾਂ ਦੂਜਾ ਪਹਿਲੀ ਧਿਰ ਦਾ ਪੱਖ ਸੁਣਿਆ ਤੇ ਉਹਦੀ ਵੀਡੀਓ ਅਪਲੋਡ ਕੀਤੀ ਸੀ। ਅੱਜ ਇਹਨਾਂ ਦਾ ਪੱਖ ਸੁਣਨ ਵਾਸਤੇ ਆਏ ਆ। ਕਾਰਨ ਕੀ ਹੈ? ਜਿਹੜੀ ਜਾਇਜ਼ ਹੈ ਉਹ ਜਾਇਜ਼ ਹੋਵੇ ਤੇ ਜਿਹੜੀ ਨਜਾਇਜ਼ ਹੈ ਉਹ ਨਜਾਇਜ਼ ਨਹੀਂ ਹੋਣੀ ਚਾਹੀਦੀ। ਕਿਸੇ ਦੇ ਉੱਪਰ ਨਜਾਇਜ਼ ਪਰਚਾ ਇਸ ਧਿਰ ਵੱਲੋਂ ਕਿਹਾ ਜਾ ਰਿਹਾ ਕਿ ਸਰਪੰਚ ਬਲਦੇਵ ਸਿੰਘ ਜਾਂ ਜੱਜ ਜਿਨ੍ਹਾਂ ਤੇ ਪਰਚੇ ਪਾਏ ਗਏ ਇਹ ਝੂਠੇ ਹੈ। ਸੋ ਪ੍ਰਸ਼ਾਸਨ ਨੂੰ ਵੀ ਸਾਡੇ ਵੱਲੋਂ ਇਹ ਬੇਨਤੀ ਹੈ ਕਿ ਇਸ ਮਸਲੇ ਦੀ ਪੂਰੀ ਧਿਆਨ ਦੇ ਨਾਲ ਛਾਣਬੀਣ ਕੀਤੀ ਜਾਵੇ ਅਤੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇੱਕ ਧਿਰ ਦਾ ਕਿਸੇ ਨਾਲ ਕੋਈ ਖੜਨ ਦਾ ਮਸਲਾ ਨਹੀਂ ਹੈਗਾ, ਉਹ ਵੀ ਦੋਹੇ ਧਿਰਾਂ ਦੀ ਗੱਲ ਜ਼ਰੂਰ ਸੁਣਨ। ਇਹ ਵੀਡੀਓ ਦੇ ਰਾਹੀਂ ਦੋਹੇ ਧਿਰਾਂ ਦੀ। ਹਾਂਜੀ ਭਾਈ ਸਾਹਿਬ ਤੁਸੀਂ।
ਮੈਂ ਇੱਕ ਗੱਲ ਇੱਧਰ ਹੀ ਪੁੱਛਣਾ ਚਾਹੁੰਦਾ ਜੀ ਅ, ਤੁਸੀਂ ਤੇ ਬਾਈ ਜੀ, ਜਿਸ ਟਾਈਮ ਲੜਾਈ ਹੋਈ ਆ ਉਸ ਟਾਈਮ ਉਹ ਬਾਹਰ ਕਿਹਦਾ ਸੀਗਾ ਉੱਥੇ?
ਹਾਂ ਹਾਂ
ਬਾਹਰ ਬਾਈ ਇੱਕ ਉਹ ਮੇਰੀ ਦੁਕਾਨ ਸੀ, ਉਹਦੇ ਸਾਹਮਣੇ ਬਾਹਰ ਪ੍ਰਵਿੰਦਰ ਦਾ।
ਨਹੀਂ ਤੇ, ਤੇ ਅੱਛਾ, ਜਿਹੜਾ ਮੁੰਡਾ ਉੱਥੋਂ ਚੱਲ ਕੇ ਆਇਆ ਮੋਟਰਸਾਈਕਲ ਤੇ ਆਇਆ, ਵੀਡੀਓ ਮੈਂ ਵੀ ਵੇਖੀ ਆ ਉਹ, ਠੀਕ ਆ, ਝਪਟ ਦੀ, ਉਹ ਮੁੰਡਾ ਉੱਥੇ ਚੱਲ ਕੇ ਆਇਆ ਉਸ ਟਾਈਮ, ਉਹਦੇ ਬਾਹਰ ਕੇ ਆਇਆ ਜਿਹੜੇ ਮੁੰਡੇ ਨਾਲ ਇਸ ਟਾਈਮ ਉੱਤੇ ਮੰਨ ਕੇ ਚੱਲੋ ਵੀ ਕੇਸ ਪਾਇਆ ਹੋਇਆ,
ਹਾਂਜੀ ਹਾਂਜੀ ਹਾਂਜੀ। ਹਾਂ ਚੱਲ ਕੇ ਆਇਆ ਜੀ, ਉਹਦੇ ਬਾਹਰ ਕੇ ਆਇਆ ਜੀ। ਹਾਂ ਹਾਂਜੀ ਹਾਂਜੀ, ਉਹਦੇ
ਹੂੰ
ਠੀਕ ਆ। ਤੇ ਜਿਹੜੇ ਮੇਨ ਸੁਣਨ ਦੇ ਵਿੱਚ ਗੱਲ ਇੱਥੇ ਆ ਗਈ ਵੀ ਜਿਹੜੇ ਦੋ ਮੁੰਡੇ ਸੀ, ਆਹ ਦੋ ਬੰਦਿਆਂ ਦੇ ਕੇਸ ਪਾਇਆ ਨਾਲ, ਬ- ਯਾਦਵਿੰਦਰ ਸਿੰਘ
ਬਾਹਰ ਕੇ ਆਇਆ। ਹਾਂਜੀ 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 ਹਾਂਜੀ
ਹਾਂ
ਜੱਜ ਤੇ ਆਪਣਾ ਬਲਦੇਵ ਸਿੰਘ ਸਾਬਕਾ ਸਰਪੰਚ,
ਹਾਂਜੀ ਹਾਂਜੀ।
ਵੀ ਉਹ ਉਦੋਂ ਹੈਗੇ ਸੀਗੇ?
ਉਸ ਟਾਈਮ ਉਹ ਮੌਜੂਦ ਸੀ ਉੱਥੇ?
ਨਹੀਂ ਬਾਈ, ਉੱਥੇ ਕੋਈ ਨਹੀਂ ਸੀ।
ਤੁਸੀਂ ਚਸ਼ਮਦੀਦ ਤੋਂ ਨਾ?
ਨਹੀਂ, ਇਹ
ਹਾਂਜੀ, ਚਸ਼ਮਦੀਦ ਹਾਂ।
ਇਹ ਇਹ
ਚਸ਼ਮਦੀਦ ਹੈਗੇ ਆ, ਵੀਡੀਓ ਵੀ ਚਸ਼ਮਦੀਦ ਹੈ,
ਹਾਂਜੀ ਹਾਂਜੀ ਹਾਂਜੀ
ਹਾਂ ਵੀ-
ਆਪਾਂ ਸਾਰਿਆਂ ਨੇ ਵੇਖੀ ਹੈ ਵੀਡੀਓ ਤੇ ਸੇਵਕ ਸਿੰਘ ਨੇ ਆਪਣੇ ਚੈਨਲ ਤੇ ਵੀ ਉਹ ਵੀਡੀਓ ਚਲਾਈ ਹੈ।
ਹਾਂਜੀ ਹਾਂਜੀ, ਚਸ਼ਮਦੀਦ। ਹੂੰ।
ਉਹਦੇ ਵਿੱਚ ਤੀਜਾ ਹੋਰ ਕੋਈ ਬੰਦਾ ਨਹੀਂ, ਦੋਹਾਂ ਦੀ ਝਪਟ ਹੁੰਦੀ ਹੈ, ਫੇਰ ਆਸੇ-ਪਾਸੇ ਦੇ ਜਿਹੜੇ ਛਡਵਾਉਣ ਵਾਸਤੇ ਆਉਂਦੇ ਆ।
ਨਾ ਜੀ, ਆਉਂਦੇ ਆ ਜੀ। ਹਾਂਜੀ।
ਠੀਕ ਹੈ ਹਨਾ ਜੀ?
ਇਹੀ ਗੱਲ
ਹਾਂ
ਬਈ ਕੀ ਨਾਮ ਹੈ ਤੁਹਾਡਾ?
ਬਬਲੂ ਕੁਮਾਰੀ।
ਬਬਲੂ ਕੁਮਾਰ। ਜਿਹੜੇ ਰਾਜਿੰਦਰ ਰੂਬੀ ਹੈਗੇ ਨੇ, ਤੁਹਾਡਾ ਉਹਨਾਂ ਨਾਲ ਕੀ ਚੱਲਦਾ ਹੈ?
ਹਾਂਜੀ।
ਜਿਹੜੇ ਦੁਕਾਨ ਤੇ ਸੌਦਾ ਲੈਣ ਆਉਂਦੇ ਆ, ਪਹਿਲਾਂ ਤੋਂ ਉਹਨਾਂ ਦਾ ਕਿਸ ਤਰ੍ਹਾਂ ਹੈਗਾ?
ਨਹੀਂ ਬਾਈ ਜੀ, ਉਹ ਆਪਣੀ ਦੁਕਾਨ ਤੇ ਕਿਤੇ ਸੌਦਾ ਲੈਣ ਨਹੀਂ ਆਏ ਜੀ, ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਸੀ? ਪਹਿਲਾਂ ਕਦੇ ਨਹੀਂ ਆਏ ਜ਼ਿੰਦਗੀ 'ਚ?
ਨਾ ਜੀ।
ਠੀਕ।
ਇਹ ਵੀ ਵੱਡੀ ਗੱਲ ਹੈ ਨਾ,
ਹਾਂਜੀ।
ਹਾਂ,
ਐਂ ਹਾਂ
ਕਿਉਂ ਉੱਥੇ ਆਉਣ ਦਾ ਕਾਰਨ
ਉਹ ਤਾਂ ਇਹਨਾਂ ਦੀ ਜਦੋਂ ਮੋਬਾਈਲ ਤੇ ਲੜਾਈ ਹੋ ਰਹੀ ਆ, ਮੰਨ ਲਓ ਲੜਨ ਵਾਸਤੇ ਹੀ ਆਇਆ।
ਹਾਂ, ਉਹ ਇਹਨਾਂ ਦਾ ਕੋਈ ਗੱਲਬਾਤ ਸੀ, ਆਪਣੇ ਕੋਲੇ ਆਏ ਨਹੀਂ ਕਿਤੇ ਸੌਦਾ ਲੈਣ ਜੀ।
ਦੇਖੋ, ਸਾਡਾ ਪ੍ਰਸ਼ਾਸਨ ਨੂੰ ਇਹੀ ਕਹਿਣਾ, ਸਭ ਤੋਂ ਵੱਡੀ ਗੱਲ ਇਹ ਆ ਵੀ ਤਫਤੀਸ਼ ਕੀਤੀ ਜਾਵੇ। ਜਿਹੜਾ ਟਾਈਮ ਉੱਥੇ ਸੀ, ਚਲੋ ਅਸੀਂ ਫੇਰ ਮਾੜਾ ਕਹਿੰਦੇ ਬੇ ਪੱਗ ਦੀ ਬੇਅਬਦੀ ਹੋਈ, ਚੱਲ ਝੜਪ ਚ ਲਈ, ਜਿੱਦਾਂ ਵੀ ਲਈ, ਅਸੀਂ ਨਿੰਦਣਯੋਗ ਆ, ਉਹਨੂੰ ਨਿੰਦਦੇ ਆ, ਠੀਕ ਆ।
ਹੂੰ
ਦੂਜੀ ਸਭ ਤੋਂ ਵੱਡੀ ਗੱਲ ਇਹ ਅਸੀਂ ਮੁੜ ਮੁੜ ਇਹੀ ਕਹਿੰਦੇ ਆ ਵੀ ਤਫਤੀਸ਼ ਕੀਤੀ ਜਾਵੇ।
ਹਾਂ
ਉਹਨਾਂ ਦੀ ਪਹਿਲਾਂ ਕਮੈਂਟਾਂ ਦੇ ਵਿੱਚ ਵੀ ਲੜਾਈ ਹੋਈ ਹੈ, ਉਹ ਤੁਹਾਨੂੰ ਕਮੈਂਟ ਵੀ ਅਸੀਂ ਇੱਥੇ ਦਿਖਾ ਸਕਦੇ ਹਾਂ, ਸਾਨੂੰ ਪਰਿਵਾਰ ਨੇ ਕਮੈਂਟ ਦਿੱਤੇ ਆ, ਫੋਨ ਫਾਨ ਵੀ ਕਰਿਆ, ਖੇਤੋਂ ਬੰਦੇ ਆਏ ਵੀ ਆ ਚੱਲ ਚੁੱਲ ਕੇ।
ਆਪਣਾ
ਨਹੀਂ ਨਹੀਂ, ਇਹ ਸਕਰੀਨਸ਼ਾਟ ਫੇਸਬੁੱਕ ਤੋਂ ਲੈਤੇ ਗਏ ਨੇ।
ਫੇਸਬੁੱਕ।
ਆਪਸ ਵਿੱਚ ਉਹ ਲੜਾਈ ਵੀ ਹੋਈ ਹੈ, ਤੂੰ ਤੂੰ ਮੈਂ ਵੀ ਹੋਈ ਹੈ, ਕੋਈ ਗੱਲ, ਠੀਕ ਹੈ ਨਾ।
ਹਾਂਜੀ
ਪਰ ਅਸੀਂ ਇੱਕ ਬੇਨਤੀ ਕਹਿੰਦੇ ਆ ਵੀ ਪੱਖ ਦੋਵੇਂ ਦੇਖਣੇ ਚਾਹੀਦੇ ਆ। ਹੋਰ ਵੀ ਇੱਥੇ ਬੜੇ ਬੰਦੇ ਨੇ, ਤੁਹਾਨੂੰ ਅੱਜ ਦਿਖਾਉਂਦੇ ਆ, ਤੁਸੀਂ ਵੀ ਚੱਲ ਵੜੋ ਉਧਰ ਦਿਖਾਓ ਜਾ
ਤੇ ਹਾਂ, ਆ ਵੀਰ ਜੀ ਨੇ ਨਾਲ ਵੀ ਗੱਲ। ਹਾਂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਭਾਈ ਸਾਹਿਬ?
ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਅੱਜ ਤੋਂ ਮੰਨ ਕੇ ਚਲੋ ਚਾਰ ਪੰਜ ਮਹੀਨੇ ਪਹਿਲਾਂ ਦੀ ਗੱਲ ਹੈ।
ਹੂੰ
ਰਾਜ ਅ, ਰਾਜਿੰਦਰ ਸਿੰਘ ਸਨ of ਬੂਟਾ ਸਿੰਘ ਵਾਸੀ ਰਾੜਾ, ਇਹਨਾਂ ਨੇ ਪਹਿਲਾਂ ਤਿੰਨ ਸੌ ਉਨਾਸੀ ਬੀ ਦਾ ਪਰਚਾ ਪਵਾਇਆ ਸੀਗਾ।
ਹਾਂਜੀ ਹਾਂਜੀ ਹੂੰ
ਉਹਦੇ 'ਚ ਇਹ ਸਰਪੰਚ ਤੇ ਯਾਦਵਿੰਦਰ ਬਰੀ ਹੋ ਗਏ।
ਕਾਹਦਾ ਪਰਚਾ ਸੀਗਾ ਜੀ ਇਹ, ਕਾਹਦੇ ਸੰਬੰਧ ਚ?
ਲੁੱਟ ਖੋਹ ਦਾ ਪਵਾਇਆ ਸੀਗਾ ਜੀ, ਚੈਨੀ ਅ, ਚੈਨੀ ਅ, ਲ- ਖੋਹਣ ਦਾ ਜੀ।
ਅੱਛਾ, ਰੂਬੀ ਕਹਿੰਦਾ ਵੀ ਮੈਥੋਂ ਚੈਨੀ ਖੋਹੀ ਹੈ।
ਹਾਂਜੀ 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 ਉਹਨਾਂ ਨੇ ਪਵਾਇਆ ਸੀਗਾ ਜੀ।
ਠੀਕ ਠੀਕ ਹੈ,
ਆਹ ਆਹ ਦੇਖ ਲਓ ਜੀ ਇੱਧਰ।
ਨਹੀਂ, ਪਰਚਾ ਸੁੱਖੀ ਨੇ ਕਰਾਇਆ ਸੀ।
ਹਾਂ, ਪਰਚਾ ਸੁੱਖੀ ਨੇ ਕਰਵਾਇਆ ਸੀ, ਵਿੱਚ ਇਹ ਵੀ ਸੀਗਾ ਬੰਦਾ ਜੀ।
ਵਿੱਚ ਇਹਨਾਂ ਦਾ ਨਾਂ ਲੈਤਾ ਗਿਆ ਮੰਨ ਲਓ।
ਵੀ ਨਾਂ ਲੈਤਾ ਗਿਆ
ਹਾਂਜੀ ਹਾਂਜੀ
ਹਾਂ
ਵਿੱਚ,
ਹਾਂਜੀ ਹਾਂਜੀ
ਹਾਂ।
ਤੇ ਉਹ ਪਰਚੇ ਦੇ ਵਿੱਚੋਂ ਇਹਨਾਂ ਨੂੰ ਮੰਨ ਕੇ ਚੱਲ ਵੀ ਬਰੀ ਹੋਏ ਨੇ,
ਗਵਾਹੀ ਸੀ। ਹਾਂ, ਜਦੋਂ ਝੂਠਾ ਸੀਗਾ ਜੀ, ਬਰੀ ਹੋਏ।
ਬਰੀ ਹੋਏ ਨੇ। ਇਹ ਉਹ ਪਹਿਲਾਂ ਹੀ ਪਰਚੇ ਤੋਂ ਉਸ ਟਾਈਮ ਕਰਾਇਆ ਗਿਆ ਸੀ ਤੇ ਉਹਦੀ ਬਰੀ।